ਇੱਕ ਆਸ਼ਿਕ ਆਪਣੀ ਮਹਿਬੂਬਾ ਨੂੰ ਨੀਂਦ ਦੀਆਂ ਗੋਲੀਆਂ ਦਿੰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਇੱਕ ਇੱਕ ਗੋਲੀ ਰਾਤ ਨੂੰ ਜਦੋਂ ਤੇਰਾ ਪਰਿਵਾਰ ਦੁੱਧ ਪੀਵੇਗਾ, ਸਾਰਿਆਂ ਦੇ ਕੱਪ ਦੇ ਵਿੱਚ ਇੱਕ ਇੱਕ ਗੋਲੀ ਪਾ ਦੇਣੀ ਹੈ। ਇਹ ਗੋਲੀ ਦੀ ਸਮੈਲ ਨਹੀਂ ਆਉਂਦੀ ਬਿਲਕੁਲ। ਜਦੋਂ ਤੇਰਾ ਪਰਿਵਾਰ ਦੁੱਧ ਪੀ ਲੇਗਾ ਤੇ ਉਹ ਸਾਰੇ ਸੁਸਰੀ ਵਾਂਗੂ ਸੌਂ ਜਾਣਗੇ। ਤੂੰ ਚੇਤਾ ਰੱਖੀਂ, ਤੂੰ ਕਿਤੇ ਆਪ ਦੁੱਧ ਨਾ ਪੀ ਲਈਂ। ਜਦੋਂ ਉਹ ਸਾਰੇ ਸੌਂ ਗਏ ਤੇ ਤੂੰ ਕੰਧ ਟੱਪ ਕੇ ਆ ਜਾਈਂ, ਮੈਂ ਬਾਹਰ ਖੜ੍ਹਾ ਮਿਲਾਂਗਾ ਤੈਨੂੰ। ਮਹਿਬੂਬਾ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਜੇ ਇੱਕ ਤੋਂ ਵੱਧ ਗੋਲੀ ਪਾ ਦਈਏ ਫੇਰ ਕੀ ਹੁੰਦਾ? ਉਹ ਕਹਿੰਦਾ, ਜੇ ਤੂੰ ਇੱਕ ਤੋਂ ਵੱਧ ਗੋਲੀ ਪਾਈ ਤੇ ਉਹ ਸੁੱਤੇ ਦੇ ਸੁੱਤੇ ਵੀ ਰਹਿ ਸਕਦੇ ਆ, ਪਰਿਵਾਰ ਦਾ ਕੋਈ ਮੈਂਬਰ ਜੀ ਮਰ ਵੀ ਸਕਦਾ, ਇਸ ਕਰਕੇ ਸਿਰਫ ਇੱਕੋ ਹੀ ਗੋਲੀ ਪਾਉਣੀ ਹੈ। ਤੇ ਉਹ ਮਹਿਬੂਬਾ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੂੰ ਆਪਣਾ ਖਿਆਲ ਰੱਖਿਆ ਕਰ। ਉਹ ਕਹਿੰਦਾ, ਮੇਰੀ ਚਿੰਤਾ ਨਾ ਕਰ, ਮੈਨੂੰ ਕੁਛ ਨਹੀਂ ਹੋਣਾ, ਮੈਂ ਥੋੜ੍ਹੀ ਖਾਣੀ ਆ। ਉਹ ਕਹਿੰਦੀ, ਤੈਨੂੰ ਪਤਾ ਥੋੜ੍ਹੀ ਲੱਗਣਾ, ਜਦੋਂ ਤੇਰੀ ਭੈਣ ਨੂੰ ਕੋਈ ਦੇ ਕੇ ਗਿਆ ਤੇ ਕਿਤੇ ਉਹ ਭੁਲੇਖੇ ਦੇ ਨਾਲ ਤੇਰੇ ਦੁੱਧ ਦੇ ਵਿੱਚ ਦੋ ਗੋਲੀਆਂ ਨਾ ਪਾ ਦੇਵੇ। ਉਸ ਆਸ਼ਿਕ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ ਕਿ ਇਹ ਕਹਿ ਕੀ ਰਹੀ ਆ। ਉਹਨੇ ਕਿਹਾ ਕਿ ਮੈਂ ਤੇਰੇ ਨਾਲ ਪਿਆਰ ਕਰਦੀ ਆਂ, ਇਹਦਾ ਮਤਲਬ ਇਹ ਨਹੀਂ ਹੈ ਕਿ ਮੈਂ ਆਪਣੇ ਪਰਿਵਾਰ ਦੀ ਦੁਸ਼ਮਣ ਆਂ, ਮੈਂ ਆਪਣੇ ਪਰਿਵਾਰ ਦੇ ਖਿਲਾਫ ਕੋਈ ਏਦਾਂ ਦੀ ਹਰਕਤ ਕਰ ਸਕਦੀ ਆਂ। ਅੱਜ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ। ਮੈਂ ਕਿਤੇ ਪੜ੍ਹੀ ਸੀ ਸਟੋਰੀ ਇਹ, ਬੜੀ ਅੱਛੀ ਲੱਗੀ ਮੈਨੂੰ। ਸੋ ਅਗਰ ਮਹਿਬੂਬਾ ਆਸ਼ਿਕ ਏਦਾਂ ਦੇ ਪੁੱਠੇ ਸਿੱਧੇ ਕੰਮ ਕਰਵਾਉਂਦੇ ਨੇ ਤੇ ਉਹ ਤੁਹਾਨੂੰ ਪਿਆਰ ਨਹੀਂ ਕਰਦੇ, ਤੁਹਾਡੇ ਦੁਸ਼ਮਣ ਨੇ। ਸੰਭਲ ਕੇ ਰਹੋ।